ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸ਼ਰਾਬ ਨੂੰ ਜੇਕਰ ਛੁਡਾਉਣਾ ਹੈ ਤਾਂ ਕਿਵੇਂ ਛੁਡਾਇਆ ਜਾ ਸਕਦਾ ਹੈ, ਕਿਉਂਕਿ ਹਰ ਇੱਕ ਘਰ ਦੀ ਇਹ ਕਹਾਣੀ ਹੈ ਕਿ ਸ਼ਰਾਬ ਨਸ਼ਿਆਂ ਦੇ ਵਿੱਚ ਜੋ ਇਨਸਾਨ ਫਸ ਜਾਂਦੇ ਆ ਤਾਂ ਫਿਰ ਉਸ ਘਰ ਦੇ ਵਿੱਚ ਕਲਾ ਕਲੇਸ਼ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਸੋ ਕਈ ਰੂਹਾਂ ਪਰਿਵਾਰ ਵਿੱਚੋਂ ਸੇਵਾ ਕਰਨ ਵਾਲੀਆਂ ਹੁੰਦੀਆਂ, ਸਿਮਰਨ ਕਰਨ ਵਾਲੀਆਂ ਹੁੰਦੀਆਂ ਅਤੇ ਸਿਰਫ ਇੱਕ ਇਨਸਾਨ ਹੀ ਪੂਰੇ ਟੱਬਰ ਦੀ ਜ਼ਿੰਦਗੀ ਖਰਾਬ ਕਰ ਦਿੰਦਾ ਹੈ। ਸੋ ਇਸ ਕਰਕੇ ਆਪਾਂ ਅੱਜ ਦੀ ਜੋ ਇਹ ਵੀਡੀਓ ਹੈ, ਇਹਦੇ ਵਿੱਚ ਦੱਸਾਂਗੇ ਕਿ ਸ਼ਰਾਬ ਜੇਕਰ ਛੁਡਾਉਣੀ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਅਤੇ ਅਮਲ ਜ਼ਰੂਰ ਕਰਨਾ। ਸੋ ਹਮੇਸ਼ਾ ਹੀ ਕਰਮ ਕਰਨੇ, ਅਮਲ ਕਰਨਾ, ਇਹਦੇ ਨਾਲ ਹੀ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ। ਸੋ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਨੂੰ ਇਸ ਮਸਲੇ ਦਾ ਹੱਲ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਦੱਸ ਦਿੰਦੇ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਪੀਰਾਂ ਨੂੰ ਬਹੁਤ ਮੰਨਦੀ ਹਾਂ, ਪਰ ਪੀਰ ਦਰਸ਼ਨ ਕਿਉਂ ਨਹੀਂ ਦਿੰਦੇ? ਸੋ ਦੇਖੋ, ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਸ਼ੁਰੂ ਕਰਦੇ ਆ, ਪੀਰ ਤਾਂ ਉਦੋਂ ਤੋਂ ਹੀ ਦਰਸ਼ਨ ਦੇਣੇ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹ ਵਿਸ਼ਵਾਸ ਬਣਾਉਣਾ ਚਾਹੁੰਦੇ ਆ ਕਿ ਇਹ ਇਨਸਾਨ ਸਾਡੇ ਨਾਲ ਜੁੜੇ। ਜਦੋਂ ਕੁਝ ਸਮਾਂ ਬੀਤਦਾ ਹੈ, ਸੇਵਾ ਕਰਦੇ ਜਾਂਦੇ, ਸਮਾਂ ਬੀਤਦਾ ਹੈ ਅਤੇ ਕੁਝ ਮੁਸ਼ਕਲਾਂ ਵੀ ਜ਼ਿੰਦਗੀ ਵਿੱਚ ਆਉਣ ਲੱਗ ਪੈਂਦੀਆਂ, ਕਿਉਂਕਿ ਪਰਮਾਤਮਾ ਪਰਖਣ ਲੱਗ ਪੈਂਦਾ ਹੈ ਕਿ ਜੇ ਅਸੀਂ ਇਹਨਾਂ ਨੂੰ ਦਰਸ਼ਨ ਨਹੀਂ ਦੇਵਾਂਗੇ, ਕੋਈ ਸੰਕੇਤ ਨਹੀਂ ਦੇਵਾਂਗੇ, ਕਿ ਇਹ ਇਨਸਾਨ ਮੇਰੀ ਇਸੇ ਤਰ੍ਹਾਂ ਨਾਲ ਸੇਵਾ ਕਰੇਗਾ। ਸੋ ਜਦੋਂ ਆਪਾਂ ਸੇਵਾ ਸ਼ੁਰੂ ਕਰਨੀ ਆ ਤਾਂ ਬਹੁਤ ਕੁਝ ਤੁਹਾਨੂੰ ਸੁਪਨਿਆਂ ਰਾਹੀਂ ਨਜ਼ਰ ਆਵੇਗਾ। ਕਈ ਵਾਰ ਤੁਸੀਂ ਮੂੰਹ 'ਚੋਂ ਕੁਛ ਕਹੋਗੇ, ਉਹ ਸੱਚ ਹੋ ਜਾਵੇਗਾ। ਸ਼ੁਰੂਆਤ ਵਿੱਚ ਇਹ ਸਭ ਕੁਛ ਹੁੰਦਾ ਹੈ, ਪਰ ਜਦੋਂ ਇਨਸਾਨ ਵਿਚਕਾਰ ਜਿਹਾ ਆਉਂਦਾ ਹੈ, ਸੇਵਾ ਕਰਦਾ ਜਾਂਦਾ ਹੈ, ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣ ਲੱਗ ਪੈਂਦੀਆਂ, ਕਿਉਂਕਿ ਉਹ ਮਾਲਕ ਪ੍ਰੀਖਿਆ ਲੈਂਦਾ ਹੈ। ਸੇਵਾ ਕਰਦਿਆਂ ਨੂੰ ਦਰਸ਼ਨ ਉਹ ਮਾਲਕ ਜ਼ਰੂਰ ਦਿੰਦਾ ਹੈ। ਇੱਥੇ ਅਸੀਂ ਕਈ ਵਾਰ ਨਹੀਂ ਸਮਝ ਪਾਉਂਦੇ ਕਿ ਸਾਨੂੰ ਦਰਸ਼ਨ ਹੋਏ ਆ ਜਾਂ ਨਹੀਂ ਹੋਏ। ਸੋ ਬਹੁਤ ਸਾਰੇ ਰੂਪਾਂ ਦੇ ਵਿੱਚ ਉਹ ਮਾਲਕ ਦਰਸ਼ਨ ਦੇ ਦਿੰਦਾ ਹੈ, ਜਾਂ ਕੋਈ ਫੱਕਰ ਫਕੀਰ ਦੇ ਰੂਪ ਵਿੱਚ ਆ ਜਾਣਾ, ਜਾਂ ਫਿਰ ਸੁਪਨੇ ਦੇ ਵਿੱਚ ਉਹ ਇਨਸਾਨ ਤੁਹਾਨੂੰ ਨਜ਼ਰ ਆਉਣਾ ਜਿਹੜਾ ਪੀਰਾਂ ਫਕੀਰਾਂ ਦੀ ਸੇਵਾ ਕਰਦਾ ਹੋਵੇ, ਜਾਂ ਫਿਰ ਤਸਵੀਰ ਨਜ਼ਰ ਆਉਣੀ। ਸੋ ਬਹੁਤ ਤਰ੍ਹਾਂ ਦੇ ਸੰਕੇਤ ਉਹ ਮਾਲਕ ਜ਼ਰੂਰ ਦਿੰਦਾ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਸੇਵਾ ਕਰਦੇ ਸਾਨੂੰ ਦਰਸ਼ਨ ਨਹੀਂ ਹੁੰਦੇ। ਦਰਸ਼ਨ ਹੁੰਦੇ ਹੈ, ਪਰ ਇਨਸਾਨ ਸਮਝ ਨਹੀਂ ਪਾਉਂਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਕਿਸੇ ਨੂੰ ਪਾਣੀ ਪਿਲਾਉਂਦੇ ਹੋਏ ਦਿਸਣਾ ਅਤੇ ਮਨ ਵਿੱਚ ਇਹ ਸੋਚਣਾ ਕਿ ਅਸੀਂ ਪੀਰਾਂ ਦੇ ਜਾਣਾ ਹੈ, ਸੋ ਇਹਦਾ ਕੀ ਮਤਲਬ ਹੈ? ਸੋ ਦੇਖੋ, ਜੇਕਰ ਤੁਹਾਨੂੰ ਇਹੋ ਜਿਹੀ ਵਿਚਾਰ ਆਉਂਦੀ ਹੈ ਤਾਂ ਇੱਕ ਵਾਰ ਇਹ ਧਿਆਨ ਵਿੱਚ ਗੱਲ ਜ਼ਰੂਰ ਰੱਖੋ ਕਿ ਜੇਕਰ ਘਰ ਵਿੱਚ ਦਰਬਾਰ ਹੈ, ਕੀ ਤੁਸੀਂ ਪੀਰਾਂ ਦੇ ਖਵਾਜਾ ਰੱਖਿਆ ਹੋਇਆ ਆ? ਕਿਉਂਕਿ ਕਈਆਂ ਨੇ ਤਾਂ ਪੂਰੇ ਨਿਯਮ ਦੇ ਨਾਲ ਸੇਵਾ ਸ਼ੁਰੂ ਕੀਤੀ ਹੁੰਦੀ ਆ, ਸਾਰਾ ਕੁਛ ਹੀ ਰੱਖਦੇ ਆ, ਜਿੱਦਾਂ ਜਿੱਦਾਂ ਸਿਆਣੇ ਕਹਿੰਦੇ ਆ, ਸਿਆਣਿਆਂ ਦੀ ਸਲਾਹ ਦੇ ਨਾਲ ਚੱਲਦੇ ਆ। ਸੋ ਕਈ ਵਾਰੀ ਅਸੀਂ ਸੇਵਾ ਸ਼ੁਰੂ ਕਰ ਲੈਂਦੇ ਹਾਂ ਅਤੇ ਚੰਗੀ ਤਰ੍ਹਾਂ ਸਾਨੂੰ ਪਤਾ ਨਹੀਂ ਹੁੰਦਾ। ਸੋ ਜੇਕਰ ਤੁਸੀਂ ਜਲ ਨਹੀਂ ਰੱਖਦੇ ਦਰਬਾਰ ਵਿੱਚ ਤਾਂ ਕੋਸ਼ਿਸ਼ ਕਰੋ ਕਿ ਇੱਕ ਤਾਂਬੇ ਦਾ ਲੋਟਾ ਲੈ ਲਓ, ਛੋਟੀ ਜਿਹੀ ਗੜਵੀ ਲੈ ਲਓ, ਲੈ ਕੇ ਤੁਸੀਂ ਪਾਣੀ ਦੀ ਭਰ ਕੇ ਉੱਤੋਂ ਢੱਕ ਕੇ ਰੱਖ ਦਿਓ ਅਤੇ ਉਹਨੂੰ ਥੋੜ੍ਹੀ ਜਿਹੀ ਮੌਲੀ ਜ਼ਰੂਰ ਬੰਨ੍ਹ ਦਿਓ ਅਤੇ ਫਿਰ ਤੁਸੀਂ ਦੇਖਣਾ ਕਿ ਇਹਦੇ ਨਾਲ ਕੋਈ ਜ਼ਿੰਦਗੀ ਵਿੱਚ ਸੁਧਾਰ ਆਇਆ ਹੈ। ਸੋ ਜੇਕਰ ਤੁਸੀਂ ਜਲ ਦਰਬਾਰ ਵਿੱਚ ਨਹੀਂ ਰੱਖਦੇ ਤਾਂ ਜ਼ਰੂਰ ਰੱਖਣਾ, ਜਿੱਥੇ ਵੀ ਤੁਸੀਂ ਧੂਪ ਬੱਤੀ ਸਰੂਪ ਦੀ ਸੇਵਾ ਕਰਦੇ ਹੋ। ਜੇਕਰ ਦਰਬਾਰ ਨਹੀਂ, ਕਈ ਹੁੰਦਾ ਹੈ ਕਿ ਤਸਵੀਰਾਂ ਦੀ ਪੂਜਾ ਕਰਦੇ ਆ, ਸਰੂਪ ਰੱਖੇ ਹੋਏ ਆ, ਉੱਥੇ ਹੀ ਚਿਰਾਗ ਰੌਸ਼ਨ ਕਰ ਦਿੰਦੇ ਆ, ਅਗਰਬੱਤੀ ਲਗਾ ਦੇਣੀ। ਸੋ ਜਿੱਥੇ ਵੀ ਤੁਸੀਂ ਸਰੂਪ ਰੱਖ ਕੇ ਮੰਨ ਲਿਆ, ਉੱਥੇ ਖਵਾਜਾ ਜ਼ਰੂਰ ਰੱਖੋ। ਇੱਕ ਗਲਾਸ ਭਰ ਕੇ ਜਾਂ ਛੋਟਾ ਜਿਹਾ ਕੋਈ ਭਾਂਡਾ ਲੈ ਲਓ ਤਾਂਬੇ ਦਾ, ਉਹਦੇ ਵਿੱਚ ਰੱਖੋ ਤਾਂ ਬਹੁਤ ਹੀ ਵਧੀਆ ਗੱਲ ਹੈ। ਤਾਂਬਾ ਬਹੁਤ ਹੀ ਪਾਕ ਪਵਿੱਤਰ ਮੰਨਿਆ ਗਿਆ ਹੈ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਲੇਡੀਜ਼ ਚਿਰਾਗ ਕਰ ਸਕਦੀਆਂ ਜਾਂ ਫਿਰ ਨਹੀਂ, ਕਿਉਂਕਿ ਮੇਰੇ ਘਰ ਵਿੱਚ ਮੈਂ ਹੀ ਸੇਵਾ ਕਰਦੀ ਹਾਂ। ਸੋ ਦੇਖੋ, ਹਰ ਇੱਕ ਨੂੰ ਹੱਕ ਹੈ ਪਰਮਾਤਮਾ ਦੀ ਸੇਵਾ ਕਰਨ ਦਾ, ਪਰਮਾਤਮਾ ਨੂੰ ਮੰਨਣ ਦਾ। ਜਿਹੜੀ ਰੂਹ ਇਸ ਦੁਨੀਆ 'ਤੇ ਆਈ ਹੈ, ਪਰਮਾਤਮਾ ਨੇ ਇਸੀ ਲਈ ਆਪਾਂ ਨੂੰ ਇਹ ਜਨਮ ਦਿੱਤਾ ਹੈ ਕਿ ਆਪਾਂ ਇਸ ਜਨਮ ਵਿੱਚ ਜਿੰਨਾ ਹੋ ਸਕਦਾ ਰੱਬ ਦਾ ਨਾਮ ਲਈਏ ਅਤੇ ਸੇਵਾ ਕਰੀਏ ਅਤੇ ਗਾਂਹ ਨਿਕਲ ਜਾਈਏ। ਸੋ ਹਰ ਇੱਕ ਨੂੰ ਪਰਮਾਤਮਾ ਨੇ ਸਾਜਿਆ ਹੈ, ਹਰ ਇੱਕ ਨੂੰ ਹੱਕ ਬਰਾਬਰ ਦਾ ਹੀ ਦਿੱਤਾ ਗਿਆ ਆ। ਕਦੇ ਵੀ ਮਨ ਵਿੱਚ ਇਹੋ ਜਿਹੇ ਵਹਿਮ ਭਰਮ ਨਾ ਰੱਖੋ। ਜਦੋਂ ਅਸੀਂ ਮਨ ਵਿੱਚ ਇਹੋ ਜਿਹੇ ਵਹਿਮ ਰੱਖਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਅਸੀਂ ਪਰਮਾਤਮਾ ਤੋਂ ਵਿਛੜ ਜਾਂਦੇ ਹਾਂ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਕਿ ਇੱਦਾਂ ਦੀਆਂ ਗੱਲਾਂ ਦਿਮਾਗ ਵਿੱਚ ਕਦੇ ਨਹੀਂ ਲਿਆਉਣੀਆਂ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਹੈ ਅਤੇ ਮਾਲਕ ਦੀ ਸੇਵਾ ਕਰ ਸਕਦੇ ਹਾਂ, ਚਿਰਾਗ ਰੋਸ਼ਨ ਕਰ ਸਕਦੇ ਹਾਂ ਇਸ਼ਨਾਨ ਕਰਕੇ। ਅਤੇ ਕੁਝ ਗੱਲਾਂ ਦਾ ਧਿਆਨ ਖੁਦ ਵੀ ਰੱਖਣਾ ਹੈ ਕਿ ਸਾਫ਼ ਸਫਾਈ ਹੋਣੀ ਜ਼ਰੂਰੀ ਹੈ।
ਜਦੋਂ
ਮਹੀਨੇ 'ਚ ਕੁਝ ਦਿਨ ਇਹੋ ਜਿਹੇ ਆਉਂਦੇ ਆ, ਉਹਨਾਂ ਦਿਨਾਂ ਵਿੱਚ ਧਿਆਨ ਰੱਖਣਾ ਕਿ ਅਸੀਂ ਚਿਰਾਗ ਰੋਸ਼ਨ ਨਾ ਕਰੀਏ, ਨਾ ਹੀ ਆਪਣਾ ਪਰਛਾਵਾਂ ਦਰਬਾਰ ਨੂੰ ਦਈਏ, ਸਰੂਪ ਨੂੰ ਦਈਏ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖ ਲਓ। ਸੋ ਬਾਕੀ ਸਾਫ਼ ਸੁਥਰੇ ਆ, ਮਨ ਸਾਫ਼ ਹੈ ਅਤੇ ਮਾਲਕ ਕਬੂਲ ਕਰ ਹੀ ਲੈਂਦਾ ਸੇਵਾ ਨੂੰ। ਸੋ ਮਨ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਮਨ ਸਾਫ਼ ਜ਼ਰੂਰ ਰੱਖੋ। ਮਨ ਸਾਫ਼ ਹੈ, ਚਾਹੇ ਤੁਸੀਂ ਕੋਈ ਕਰਮ ਵੀ ਨਾ ਕਰੋ, ਉਹ ਮਾਲਕ ਹਮੇਸ਼ਾ ਸਾਥ ਦੇਵੇਗਾ। ਸੋ ਹੁਣ ਆਪਾਂ ਕਰਮ ਕਰਦੇ ਕਿਉਂ ਆ? ਕਿਉਂਕਿ ਬਹੁਤ ਸਾਰੀਆਂ ਅਨੇਕਾਂ ਗਲਤੀਆਂ ਜਿਹੜੀਆਂ ਇਨਸਾਨ ਕਰਦਾ ਹੈ, ਇਹ ਰਿਸ਼ਤੇ ਨਾਤਿਆਂ ਨੂੰ ਚਲਾਉਣ ਲਈ, ਦੁਨੀਆਂਦਾਰੀ ਦੇ ਹਿਸਾਬ ਨਾਲ ਚੱਲਣ ਲਈ ਬਹੁਤ ਤਰ੍ਹਾਂ ਦੀਆਂ ਗਲਤੀਆਂ ਇਨਸਾਨ ਤੋਂ ਹੁੰਦੀਆਂ ਹੈ। ਤਾਂ ਕਰਕੇ ਨਾਲ ਦੀ ਨਾਲ ਇਹ ਕਰਮ ਕਰਦੇ ਜਾਈਦਾ ਆ ਕਿ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਨਾ ਆਵੇ, ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਮਿਲ ਸਕੇ। ਸੋ ਜੇਕਰ ਅਸੀਂ ਮਨ ਹੀ ਸਾਫ਼ ਰੱਖ ਕੇ ਚੱਲ ਜਾਈਏ ਤਾਂ ਫਿਰ ਕੋਈ ਵੀ ਕਰਮ ਕਰਨ ਦੀ ਵੀ ਜ਼ਰੂਰਤ ਨਹੀਂ, ਪਰਮਾਤਮਾ ਦਾ ਵੈਸੇ ਹੀ ਸਹਾਰਾ ਮਿਲ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਸ਼ਰਾਬ ਵਰਗੇ ਨਸ਼ੇ ਅਸੀਂ ਕਿਵੇਂ ਛੁਡਾ ਸਕਦੇ ਹਾਂ ਅਤੇ ਕੀ ਕਰਮ ਕਰੀਏ। ਸੇਵਾ ਵੀ ਪੀਰਾਂ ਫਕੀਰਾਂ ਦੀ ਕਰਦੇ ਹਾਂ, ਪਰ ਫਿਰ ਵੀ ਅਸੀਂ ਇਹਨਾਂ ਦੁੱਖਾਂ 'ਚੋਂ ਬਾਹਰ ਕਿਉਂ ਨਹੀਂ ਆ ਸਕਦੇ? ਸੋ ਬਹੁਤ ਘਰਾਂ ਦੀ ਇਹ ਪਰੇਸ਼ਾਨੀ ਹੈ।
ਹੁਣ ਸੇਵਾ ਕਰਨ ਵਾਲਾ ਪਰਿਵਾਰ ਵਿੱਚ ਇੱਕ ਹੈ ਅਤੇ ਬਾਕੀ ਸਤਾਉਣ ਵਾਲੇ ਆ। ਸੋ ਜੇਕਰ ਬਾਕੀ ਸਾਰਾ ਪਰਿਵਾਰ ਪਰਮਾਤਮਾ ਦੇ ਲੜ ਲੱਗਾ ਹੋਇਆ ਤਾਂ ਇੱਕ ਇਨਸਾਨ ਹੀ ਸਾਨੂੰ ਸਤਾ ਰਿਹਾ ਆ ਅਤੇ ਉਹਨੇ ਹੀ ਪੂਰੀ ਜ਼ਿੰਦਗੀ ਪੂਰੇ ਪਰਿਵਾਰ ਦੀ ਖਰਾਬ ਕਰ ਦਿੱਤੀ। ਸੋ ਹੁਣ ਹੁੰਦਾ ਕੀ ਹੈ, ਕਹਿਣਾ ਕਿ ਅਸੀਂ ਤਾਂ ਸੇਵਾ ਕਰਦੇ ਹਾਂ ਅਤੇ ਪਰਮਾਤਮਾ ਫਿਰ ਸਾਨੂੰ ਕਿਉਂ ਦੁੱਖ ਦਿੰਦਾ ਆ, ਗਲਤੀ ਤਾਂ ਇਹ ਕਰ ਰਿਹਾ। ਹੁਣ ਦੇਖੋ, ਹੁਣ ਉਹ ਇਨਸਾਨ ਦੇ ਨਾਲ ਸਾਡਾ ਖਾਸ ਰਿਸ਼ਤਾ ਹੁੰਦਾ ਹੈ, ਚਾਹੇ ਕੋਈ ਬੱਚਾ ਲਾ ਲਓ, ਚਾਹੇ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਲਾ ਕੇ ਚੱਲੋ। ਹੁਣ ਉਹਦੀ ਵਜ੍ਹਾ ਨਾਲ ਸਾਨੂੰ ਵੀ ਦੁੱਖ ਆ ਰਿਹਾ, ਕਿਉਂਕਿ ਜਿਹਦੀ ਅਸੀਂ ਸੇਵਾ ਕਰਦੇ ਹਾਂ, ਜਿਹਦਾ ਪਹਿਰਾ ਫਿਰਕਾ ਘਰ ਵਿੱਚ ਹੋਣਾ ਚਾਹੀਦਾ, ਹੁਣ ਅਸੀਂ ਉਹਨੂੰ ਪੁਕਾਰਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ, ਚਿਰਾਗ ਰੌਸ਼ਨ ਕਰ ਦਿੰਦੇ ਹਾਂ, ਪਰ ਉੱਥੇ ਜਦੋਂ ਇਸ ਤਰ੍ਹਾਂ ਦੀ ਚੀਜ਼ ਵੜਦੀ ਆ ਤਾਂ ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਆ, ਫਿਰ ਪੂਰੇ ਪਰਿਵਾਰ ਨੂੰ ਸਜ਼ਾ ਜਿਹੜੀ ਆ ਉਹ ਮਿਲਦੀ ਹੈ। ਕਿਉਂਕਿ ਇੱਕ ਪਾਸੇ ਅਸੀਂ ਪੂਰਾ ਜ਼ੋਰ ਲਗਾ ਦਿੰਦੇ ਹਾਂ, ਪਰਮਾਤਮਾ ਦੀ ਸੇਵਾ ਕਰਦੇ, ਪੀਰੋ ਮੁਰਸ਼ਿਦ ਦੇ ਚਿਰਾਗ ਰੌਸ਼ਨ ਕਰਦੇ ਹਾਂ, ਅਤੇ ਇੱਕ ਪਾਸੇ ਇੱਕ ਚੀਜ਼ ਹੈ ਉਹ ਘਰ ਵਿੱਚ ਵੜ ਗਈ ਅਤੇ ਉੱਥੇ ਮਾਲਕ ਦਾ ਪਹਿਰਾ ਨਹੀਂ ਰਹਿੰਦਾ, ਅਤੇ ਇੱਕ ਪਾਸੇ ਅਸੀਂ ਉਹਦੇ ਪਹਿਰੇ ਲਈ ਅਰਦਾਸਾਂ ਬੇਨਤੀਆਂ ਕਰਦੇ ਹਾਂ। ਸੋ ਇਸ ਤਰ੍ਹਾਂ ਨਾਲ ਬਹੁਤ ਸਾਰੀਆਂ ਉਲਝਣਾਂ ਜ਼ਿੰਦਗੀ ਵਿੱਚ ਆਉਂਦੀਆਂ ਆ। ਜੇਕਰ ਹੁਣ ਸਮਝਾਉਣ ਬੈਠੀਏ ਤਾਂ ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਸੋ ਪਹਿਲਾ ਜੋ ਇੱਥੇ ਕੰਮ ਹੈ ਕਿ ਆਪਣੇ ਮਨ ਨੂੰ ਸਮਝਾਉਣਾ। ਜਿਸ ਦਿਨ ਉਸ ਇਨਸਾਨ ਨੇ ਆਪਣੇ ਮਨ ਨੂੰ ਸਮਝਾ ਲਿਆ ਕਿ ਮੈਂ ਇਸ ਨਸ਼ੇ ਤੋਂ ਬਾਹਰ ਆਉਣਾ ਹੈ, ਉਸ ਦਿਨ ਮਾਲਕ ਦੀ ਕਿਰਪਾ ਤੁਸੀਂ ਖੁਦ ਦੇਖੋਗੇ। ਇਹ ਵਿਸ਼ਵਾਸ ਵਾਲੀ ਗੱਲ ਹੈ, ਮਾਲਕ ਨੇ ਵੀ ਕਿਰਪਾ ਕਰਨੀ ਸ਼ੁਰੂ ਕਰ ਦੇਣੀ, ਤੁਸੀਂ ਆਪਣੇ ਆਪ ਇਹ ਨਸ਼ੇ ਛੱਡ ਜਾਓਗੇ। ਦੂਸਰੀ ਗੱਲ ਜੋ ਮੇਨ ਹੈ ਕਿ ਕਿਸੇ ਨੇ ਤੁਹਾਨੂੰ ਨਾਮ ਦੀ ਸ਼ਰਾਬ ਪਿਲਾਈ ਹੋਈ ਹੈ, ਜਿਵੇਂ ਕਿ ਕਹਿੰਦੇ ਆ ਵੱਡੀ ਮਾਈ ਦੇ ਨਾਮ ਦੀ ਪਿਲਾ ਦਿੱਤੀ, ਨਾਮ ਦੀ ਕਿਸੇ ਦੇ ਯਾਨੀ ਕਿ ਪਿਲਾਉਣੀ, ਕਿਸੇ 'ਤੇ ਆਪਣਾ ਢਾਲਾ ਲਾ ਦੇਣਾ, ਸੋ ਇਹ ਬਹੁਤ ਮਾੜਾ ਕਰਮ ਹੈ। ਜਾਂ ਫਿਰ ਕਹਿਣਾ ਕਿ ਬਾਬਾ ਭੈਰੋ ਜੀ ਦੇ ਨਾਮ ਦੀ ਪਿਲਾਈ ਹੋਈ ਆ, ਮਲੰਗਾਂ ਦੇ ਨਾਮ ਦੀ ਪਿਲਾਈ ਹੋਈ ਆ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਆ। ਸੋ ਇੱਥੇ ਕਰਨਾ ਕੀ ਹੈ, ਚਾਹੇ ਕਿਸੇ ਦੇ ਵੀ ਨਾਮ ਦੀ ਪਿਲਾਈ ਹੋਵੇ, ਹੁਣ ਆਪਾਂ ਨੂੰ ਬਹੁਤਾ ਤਾਂ ਨਹੀਂ ਪਤਾ ਕਿ ਕਿਸੇ ਦੀ ਕੀ ਕਹਾਣੀ ਹੈ। ਸੋ ਇੱਥੇ ਆਪਾਂ ਇੱਕ ਹੀ ਸਲਾਹ ਦੇਵਾਂਗੇ ਜੋ ਕਿ ਸੱਚਾਈ ਹੈ। ਤੁਸੀਂ ਕਰਨਾ ਕੀ ਹੈ, ਹੋਰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਬਾਬਾ ਭੈਰੋ ਜੀ ਦੇ ਨਾਮ 'ਤੇ ਕੁਝ ਕਰਮ ਕਰਨੇ ਆ। ਸਵਾ ਮਹੀਨਾ ਘਰ ਵਿੱਚ ਕਾਲਾ ਦਰਮੇਸ਼ ਰੱਖ ਕੇ ਉਹਦੀ ਸੇਵਾ ਕਰਨੀ, ਦਬਕਣਾ ਨਹੀਂ ਹੈ, ਮਾਰਨਾ ਨਹੀਂ, ਬੋਲਣਾ ਨਹੀਂ, ਸੋ ਸੇਵਾ ਕਰਨੀ ਹੈ। ਛੋਟਾ ਬੱਚਾ ਇੱਕ ਲਿਆ ਕੇ ਘਰ ਵਿੱਚ ਸਵਾ ਮਹੀਨਾ ਉਹਨੂੰ ਦੁੱਧ ਪਿਲਾਓ, ਸੇਵਾ ਕਰੋ, ਅਰਦਾਸ ਬੇਨਤੀ ਕਰੋ ਕਿ ਚਾਹੇ ਕਿਸੇ ਦੀ ਵੀ ਸ਼ਰਾਬ ਨਾਮ ਦੀ ਪਿਲਾਈ ਹੋਈ ਆ, ਸਾਡੀ ਸ਼ਰਾਬ ਤੁਸੀਂ ਛੁਡਾ ਸਕਦੇ ਆ, ਕਿਉਂਕਿ ਤੁਸੀਂ ਸਭ ਜਾਣੀ ਜਾਣੋ, ਸਾਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ। ਸੋ ਇਸ ਕਿਸੇ ਢੰਗ ਦੇ ਨਾਲ ਜਾਣੀ ਕਿ ਅਰਦਾਸ ਬੇਨਤੀ ਤੁਸੀਂ ਕਰਨੀ, ਹਰ ਰੋਜ਼ ਸ਼ੁਰੂ ਕਰਨੀ, ਸਵਾ ਮਹੀਨਾ ਇਹ ਕਰਮ ਕਰਨਾ ਹੈ ਅਤੇ ਅਰਦਾਸ ਬੇਨਤੀ ਕਰਨੀ ਆ, ਕਿਉਂਕਿ ਬਾਬਾ ਭੈਰੋ ਜੀ ਕਿਸੇ ਦੇ ਵੀ ਨਾਮ ਦੀ ਸ਼ਰਾਬ ਪਿਲਾਈ ਹੋਵੇ ਉਹ ਸੁੱਖ ਨਾਲ ਲੈ ਲੈਂਦੇ ਆ। ਬਾਬਾ ਭੈਰੋ ਜੀ ਨੂੰ ਛੱਤੀਆਂ ਪੀਰਾਂ ਦਾ ਦੀਵਾਨ ਮੰਨਿਆ ਗਿਆ ਹੈ। ਸੋ ਕਿਸੇ ਦੇ ਵੀ ਨਾਮ ਦੀ ਸ਼ਰਾਬ ਪਿਲਾਈ ਹੋਵੇ, ਬਾਬਾ ਭੈਰੋ ਜੀ ਛੁਡਾ ਸਕਦੇ ਆ ਜੇਕਰ ਉਹਨਾਂ ਦੇ ਨਾਮ 'ਤੇ ਕਰਮ ਕੀਤਾ ਜਾਵੇ। ਸੋ ਇੱਕ ਕਰਮ ਸਵਾ ਮਹੀਨੇ ਬਾਅਦ ਇੱਕ ਹੋਰ ਕਰਨਾ ਹੈ ਉਹ ਮੰਦਰ ਵਿੱਚ ਜਾ ਕੇ। ਜਿਸ ਦਿਨ ਸਵਾ ਮਹੀਨਾ ਹੋ ਗਿਆ, ਉਸ ਦਿਨ ਫਿਰ ਤੁਸੀਂ ਇੱਕ ਡੱਬਾ ਲੱਡੂਆਂ ਦਾ ਅਤੇ 1.25 ਮੀਟਰ ਕਾਲਾ ਕੱਪੜਾ ਲੈ ਕੇ ਮੰਦਰ ਚੜ੍ਹਾ ਆਉਣਾ, ਅਰਦਾਸ ਬੇਨਤੀ ਕਰ ਆਉਣੀ। ਬਾਕੀ ਖੁਦ ਆਪਣੇ ਮਨ ਨੂੰ ਵੀ ਟਿਕਾਉਣ ਦੀ ਕੋਸ਼ਿਸ਼ ਕਰਨੀ ਆ, ਮਨੋਂ ਵੀ ਝੁਕਣਾ ਹੈ। ਜਦੋਂ ਤੁਸੀਂ ਮਨੋਂ ਝੁਕ ਗਏ ਫਿਰ ਹੀ ਕਿਰਪਾ ਹੁੰਦੀ ਹੈ।